ਤਿੰਨ ਸੌ ਗ੍ਰਾਮ ਹੈਰੋਇਨ ਸਮੇਤ ਇੱਕ ਮੋਟਰਸਾਈਕਲ ਸਵਾਰ ਨੌਜਵਾਨ ਨੂੰ ਸੀ ਆਈ ਟੂ ਦੀ ਪੁਲਿਸ ਪਾਰਟੀ ਨੇ ਕੀਤਾ ਕਾਬੂ, ਥਾਣਾ ਸੰਗਤ ਵਿਖੇ ਕੀਤਾ ਮਾਮਲਾ ਦਰਜ। ਦੱਸ ਦਈਏ ਕਿ ਯੁੱਧ ਨਸ਼ਿਆਂ ਵਿਰੁੱਧ ਚਲਾਈ ਮੁਹਿੰਮ ਤਹਿਤ ਪੰਜਾਬ ਪੁਲਿਸ ਨਸ਼ੇ ਦੇ ਸੁਦਾਗਰਾਂ ਨੂੰ ਕਾਬੂ ਕਰਕੇ ਸਲਾਖਾਂ ਪਿੱਛੇ ਭੇਜ ਰਹੀ ਹੈ ਅਤੇ ਨਸ਼ੇ ਦੇ ਸੁਦਾਗਰਾਂ ਤੇ ਸਖਤੀ ਕੀਤੀ ਜਾ ਰਹੀ ਹੈ। ਇਸੇ ਨੂੰ ਲੈ ਕੇ ਅੱਜ ਬਠਿੰਡਾ ਸੀ ਆਈ ਟੂ ਦੀ ਪੁਲਿਸ ਪਾਰਟੀ ਨੇ ਇੱਕ ਗਸ਼ਤ ਦੌਰਾਨ ਇੱਕ ਨੌਜਵਾਨ ਪਾਸੋਂ ਤਿੰਨ ਸੌ ਗ੍ਰਾਮ ਹੈਰੋਇਨ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਜਾਣਕਾਰੀ ਦਿੰਦੇ ਹੋਏ ਡੀਐਸਪੀ ਖੁਸ਼ਪ੍ਰੀਤ ਸਿੰਘ ਨੇ ਦੱਸਿਆ ਹੈ।
ਕੀ ਅਹ, ਕਿੰਨਾ ਚਿੱਟਾ ਫੜਿਆ, ਕਿੱਥੋਂ ਫੜਿਆ, ਇਹ ਕੌਣ ਲੋਕ ਨੇ?
ਕੱਲ ਜੀ ਮਿਤੀ ਤੇਰਾਂ ਪੰਜ ਨੂੰ ਅ, ਇੱਕ ਸਾਡੀ ਜਿਹੜੀ ਪੈਟਰੋਲਿੰਗ ਪਾਰਟੀ ਸੀ, ਉਹਦੇ ਵੱਲੋਂ ਇੱਕ ਨੌਜਵਾਨ ਨੂੰ ਕਾਬੂ ਕਰਕੇ ਉਹਦੇ ਕੋਲੋਂ ਤਿੰਨ ਸੌ ਗ੍ਰਾਮ ਚਿੱਟਾ ਅ, ਦੀ ਬਰਾਮਦਗੀ ਕੀਤੀ ਗਈ ਹੈ। ਇਹ ਬਰਾਮਦਗੀ ਅ, ਮੈਡਮ ਹੀਨਾ ਗੁਪਤਾ ਜਿਹੜੇ ਡੀਐਸਪੀ ਦਿਹਾਤੀ ਨੇ, ਉਹਨਾਂ ਦੀ ਹਾਜ਼ਰੀ ਵਿੱਚ ਕੀਤੀ ਗਈ।
ਕੌਣ ਲੋਕ ਸੀਗੇ ਜੋ ਫੜੇ ਗਏ? ਕੀ ਇਹ ਅਹ, ਨਸ਼ਾ ਵੇਚਣ ਵਾਲੇ ਤਸਕਰ ਹੈ ਜਾਂ?
ਇਹ ਜੀ ਇੱਕ ਪੈਡਲਰ ਹੈ, ਇਹਦੇ ਕੋਲੇ ਸਮਾਨ ਪਿੱਛੋਂ ਆਂਦਾ ਸੀਗਾ ਤੇ ਇਹਦੇ ਕੋਲੇ ਸਮਾਨ ਕੋਈ ਹੁਣੇ ਹੀ ਦੇ ਕੇ ਗਿਆ ਸੀ, ਜਿਹਦੀ ਤਫਤੀਸ਼ ਚੱਲ ਰਹੀ ਹੈ। ਮੁੰਡੇ ਦਾ ਨਾਮ ਹੈ ਸੰਦੀਪ ਸਿੰਘ ਬੌਬੀ, ਜਿਹੜਾ ਕਿ ਘੁੱਦਾ ਪਿੰਡ ਦਾ ਰਹਿਣ ਵਾਲਾ ਹੈ।
ਇਸ ਤੋਂ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਸੰਦੀਪ ਸਿੰਘ ਦਾ ਉੱਤੇ ਕੋਈ ਵੀ ਪ੍ਰੀਵੀਅਸ ਪਰਚਾ ਨਹੀਂ ਹੈ ਜੀ।
ਕੋਈ ਪੁੱਛਗਿੱਛ ਦੌਰਾਨ ਪਤਾ ਲੱਗਿਆ ਹੋਵੇ ਕਿ ਇਹ ਪਹਿਲਾਂ ਵੀ ਕੰਮ ਕਰਦਾ ਹੈ ਜਾਂ?
ਨਹੀਂ ਜੀ, ਹਜੇ ਅ, ਫਿਲਹਾਲ ਇਹਦਾ ਕੋਈ ਪ੍ਰੀਵੀਅਸ ਰਿਕਾਰਡ ਨਹੀਂ ਹੈ ਤੇ ਕਿੱਥੋਂ ਆਂਦਾ ਸੀ ਤੇ ਕਿੱਥੇ ਵੇਚਦਾ ਸੀ, ਇਹ ਸਾਰੀ ਬੈਕਵਰਡ ਤੇ ਫਾਰਵਰਡ ਲਿੰਕੇਜ ਅਸੀਂ ਤਫਤੀਸ਼ ਵਿੱਚ ਲੈ ਕੇ ਆਵਾਂਗੇ ਅ, ਤੇ ਅੱਜ ਇਹਦਾ ਰਿਮਾਂਡ ਹਾਸਲ ਕੀਤਾ ਜਾਵੇਗਾ।
ਸਰ, ਖੁਦ ਵੀ ਪੀਂਦਾ ਸੀ ਨਸ਼ੇ ਵਗੈਰਾ ਨੂੰ ਲੈਂਦਾ?
ਇਹ ਜੀ ਡੋਪ ਟੈਸਟ ਦੇ ਵਿੱਚ ਸਾਹਮਣੇ ਆਏਗਾ ਕਿ ਇਹ ਆਪ ਵੀ ਲ- ਪੀਂਦਾ ਸੀ ਜਾਂ ਕਿ ਇਹਦਾ ਅ, ਹੋਰ ਕੀ ਸਟੇਟਸ ਹੈ ਇਹਦਾ।
ਸਰ, ਬੇਸਿਕ ਕੰਮ ਕੀ ਕਰਦਾ ਹੈ?
ਇਹ ਜੀ ਹਜੇ ਤਾਂ ਅਨਇੰਪਲੋਇਡ ਹੀ ਸੀ, ਉੱਥੇ ਅ, ਘੁੱਦਾ ਪਿੰਡ ਦਾ ਰਹਿਣ ਵਾਲਾ ਹੈ। ਅੱਗੇ ਜੋ ਵੀ ਅੱਗੇ ਸਾਹਮਣੇ ਆਏਗਾ, ਅਸੀਂ ਤਫਤੀਸ਼ ਲੈ ਕੇ ਆਵਾਂਗੇ।
ਐਡੀ ਵੱਡੀ ਤਾਦਾਦ ਦੇ ਵਿੱਚ ਇਹਦੇ ਕੋਲੇ ਜਿਹੜਾ ਸੀਗਾ ਚਿੱਟਾ, ਤਾਂ ਕੀ ਕਾਰਨ ਹੋ ਸਕਦਾ ਹੈ? ਕਿ ਇਹ ਤਾਂ ਹੋ ਨਹੀਂ ਸਕਦਾ ਕਿ ਆਮ ਬੰਦਾ ਹੋਵੇ ਇਸ ਦਾ ਜਿਹੜਾ।
ਬਿਲਕੁਲ ਜੀ, ਇਹ ਮਤਲਬ ਅ, ਮੁੱਢਲੀ ਉਸ 'ਚ ਤਾਂ ਇਹੀ ਪਤਾ ਲੱਗਿਆ, ਬਹੁਤ ਹੀ ਇਹ ਸ਼ਾਤਰ ਕਿਸਮ ਦਾ ਇਨਸਾਨ ਹੈ। ਇਹ ਬੜਾ ਸੋਚ ਸਮਝ ਕੇ ਜਵਾਬ ਦੇ ਰਿਹਾ ਸਭ ਕੁਝ ਤੇ ਇਹਦੇ ਵਿੱਚ ਸਾਰਾ ਕੁਝ ਤਫਤੀਸ਼ ਕਰਕੇ ਹੀ ਪਤਾ ਲੱਗੇਗਾ, ਕਿਉਂਕਿ ਤਿੰਨ ਸੌ ਗ੍ਰਾਮ ਬੜੀ ਵੱਡੀ ਰਿਕਵਰੀ ਹੈ ਤੇ ਇੱਕ ਵੱਡੀ ਸਫਲਤਾ ਪੰਜਾਬ ਪੁਲਿਸ ਨੂੰ, ਬਠਿੰਡਾ ਪੁਲਿਸ ਨੂੰ ਖਾਸ ਕਰ ਜਿਹੜੀ ਹਾਸਲ ਹੋਈ ਹੈ। ਤਿੰਨ ਸੌ ਗ੍ਰਾਮ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਹੈ ਤੇ ਅੱਗੇ ਇਹਦੀ ਪੂਰੀ ਡੂੰਘਾਈ ਨਾਲ ਜਾਂਚ ਕੀਤੀ ਜਾਵੇਗੀ।
ਪ੍ਰਾਪਰਟੀ ਵਗੈਰਾ ਵੀ ਇਹਦੀ ਜਾਂਚ ਕੀਤੀ ਜਾਊਗੀ?
ਬਿਲਕੁਲ ਜੀ, ਸਾਰਾ ਕੁਝ ਅਠਾਹਠ ਐਫ ਦੇ ਅੰਦਰ ਜਿਹੜੇ ਕੇਸ ਬਣਦੇ ਆ, ਸਾਰਾ ਕੁਝ ਜੇ ਇਹਦੀ ਪ੍ਰਾਪਰਟੀ ਇਹਦੀ ਇਲੀਗਲ ਤਰੀਕੇ ਨਾਲ ਬਣਾਈ ਗਈ ਹੈ, ਜੇ ਕਿ ਨਸ਼ੇ ਦੀ ਪ੍ਰੋਸੀਡਿੰਗਸ ਦੇ ਨਾਲ ਇਹਦੀ ਪ੍ਰਾਪਰਟੀ ਕੋਈ ਅ, ਤਿਆਰ ਕੀਤੀ ਗਈ ਹੈ, ਤਾਂ ਉਹ ਸਾਰੀ ਅਟੈਚ ਕਰਕੇ ਉਹਦੇ ਵਿਰੁੱਧ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਕਿੰਨੀ ਕੇਸ ਦਾ?
ਇਹਦੀ ਅਠਾਈ ਸਾਲ ਉਮਰ ਹੈ। ਨਾਲ ਇੱਕ ਅਸੀਂ ਸਪਲੈਂਡਰ ਮੋਟਰਸਾਈਕਲ ਵੀ ਨਾਲ ਇਹਦਾ ਜ਼ਬਤ ਕੀਤਾ ਹੈ।
ਸਰ, ਇਹ ਰਹਿਣ ਵਾਲਾ ਕਿੱਥੋਂ ਦਾ ਜੀ ਇਹ?
ਇਹ ਸਰੂਪਾ ਬਸਤੀ ਹੈ ਅ, ਘੁੱਦਾ ਪਿੰਡ ਦੀ।
ਮੋਟਰਸਾਈਕਲ ਤੇ ਸਵਾਰ ਸੀ?
ਹਾਂਜੀ, ਮੋਟਰਸਾਈਕਲ ਤੇ ਸਵਾਰ ਸੀ।
ਤੇ ਸਰ, ਕਿੰਨੇ ਟਾਈਮ ਦਾ ਕਰ ਰਿਹਾ ਸੀ ਇਹ ਸਪਲਾਈ, ਨਸ਼ਾ ਸਪਲਾਈ ਦਾ ਕੰਮ?
ਹਾਂਜੀ, ਉਹ ਅਸੀਂ ਦੇਖਾਂਗੇ ਕਿੰਨਾ। ਮੈਂ ਜਿਵੇਂ ਦੱਸਿਆ ਕਿ ਪ੍ਰੀਵੀਅਸ ਇਸ ਤੇ ਕੋਈ ਐਫ ਆਈ ਆਰ ਨਹੀਂ ਹੈ, ਪ੍ਰੀਵੀਅਸ ਇਹਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ, ਫਸਟ ਟਾਈਮ ਇਹਦੇ ਉੱਤੇ ਕੋਈ ਐਫ ਆਈ ਆਰ ਹੋਈ।
ਕੋਰਟ 'ਚ ਪੇਸ਼ ਕਰ ਦਿੱਤਾ ਗਿਆ ਜੀ?
ਕੋਰਟ 'ਚ ਅੱਜ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕਰਾਂਗੇ, ਫਿਰ ਅੱਗੇ ਜੋ ਵੀ ਪੁੱਛਗਿੱਛ ਅਸੀਂ ਅਮਲ ਵਿੱਚ ਲਿਆਵਾਂਗੇ।